ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪੰਜਾਬ ਦੇ ਵਾਸੀਓ, ਆਪ ਜੀ ਨੂੰ ਪਤਾ ਹੈ ਕਿ ਜਿਹੜਾ ਸਮਾਣੇ ਮੋਰਚਾ ਚੱਲ ਰਿਹਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਬਹਾਲ ਰੱਖਣ ਲਈ, ਉਹਦੇ ਸੰਬੰਧ ਵਿੱਚ Baba bakhshish singh ਜੀ ਆਪਣੇ ਵਿਚਾਰ ਦੱਸਣਗੇ ਵੀ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਰੱਖਿਆ 17 ਤਰੀਕ ਦਾ, ਉਹਦੇ ਬਾਰੇ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ Baba bakhshish singh ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ, ਜਿਹੜਾ ਵੀ ਸਾਡਾ ਭਰਾ ਕੋਈ ਡਿਸੀਜਨ ਲੈਂਦਾ ਆ, ਬਹੁਤ ਲੋਕਾਂ ਨੇ ਇਹ ਕਿਹਾ ਕਿ ਇਹ ਸਿੱਖੀ ਦਾ ਸਿਧਾਂਤ ਨਹੀਂ ਹੈ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਸਿਧਾਂਤ ਕੀ ਹੈ, ਪਰ ਬਹੁਤ ਵਾਰੀ ਐਵੇਂ ਹੁੰਦਾ ਕਿ ਜਦੋਂ ਆਪਣੇ ਕੋਲ ਕੋਈ ਰਾਹ ਨਹੀਂ ਬਚਦਾ, ਉਦੋਂ ਇਹ ਜੰਗੀ ਪੈਂਤੜੇ ਨੇ, ਕੋਈ ਵੀ ਪੈਂਤੜਾ ਲੈਣਾ ਪੈ ਸਕਦਾ ਹੈ। ਉਹ ਸਾਡੇ ਭਰਾ ਨੇ ਪੈਂਤੜਾ ਲਿਆ ਆ ਤੇ ਇਹ ਤਾਂ ਹੈ ਨਹੀਂ ਵੀ ਉਹਨੂੰ ਅਸੀਂ ਇਕੱਲੇ ਨੂੰ ਛੱਡ ਦਈਏ। ਸੋ ਅਸੀਂ ਸਾਰੇ, ਪਹਿਲੀ ਗੱਲ ਤਾਂ ਇਹ ਹੈ ਕਿ 100% ਇਕੱਠੇ ਹਾਂ ਤੇ ਨਾਲ ਆ। ਉਸ ਮੋਰਚੇ ਨੂੰ ਦਿਨ ਰਾਤ ਇੱਥੇ ਰਹਿ ਕੇ ਪਰਮਾਨੈਂਟਲੀ ਇਹ ਸਾਡੇ ਦੋ ਭਰਾ ਨੇ ਵੱਡੇ ਚਲਾਉਂਦੇ ਨੇ, ਸਰਪੰਚ ਸਾਹਿਬ ਤੇ ਸੰਧਾ ਸਾਹਿਬ ਜਿਹੜੇ, ਤੇ ਹੋਰ ਇੱਕ ਫੌਜੀ ਸਾਹਿਬ ਨੇ ਸਾਡੇ ਜਿਹੜੇ ਪੱਕੇ ਇੱਥੇ ਸੇਵਾ ਨਿਭਾਉਂਦੇ ਨੇ। ਤੇ ਅਸੀਂ ਇਹ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਇੱਥੇ ਸਮਾਗਮ ਹੈ, 17 ਤਰੀਕ ਹੈ ਕੱਲ੍ਹ ਨੂੰ। ਏਰੀਏ ਦੀ ਜਿਹੜੀ ਸੰਗਤ ਆ ਸਾਰੀ ਤੇ ਦੂਰੋਂ ਨੇੜਿਓਂ ਵੀ ਜਿਹੜਾ ਸਾਡੇ ਭੈਣ ਭਰਾ ਨੇ, ਤੇ ਖਾਸ ਕਰਕੇ ਜਿਹੜੇ ਸਾਡੇ ਆਗੂ ਨੇ, ਸੰਗਤ ਆਉਂਦੀ ਆ ਪਰ ਇੱਥੇ ਨੁਮਾਇੰਦਗੀ ਚਾਹੀਦੀ ਆ। ਨੁਮਾਇੰਦਗੀ ਤੋਂ ਭਾਵ ਤੁਸੀਂ ਸਮਝ ਸਕਦੇ ਹੋ ਕਿ ਜਿਹੜੇ ਲੀਡਰ ਨੇ ਸਿੱਖ ਕੌਮ ਦੇ, ਚਾਹੇ ਉਹ ਉਹਨਾਂ ਦੀ ਫੋਲੋਅਰ ਘੱਟ ਨੇ ਚਾਹੇ ਵੱਧ ਨੇ, ਪਰ ਲੀਡ ਕਰਨ ਵਾਲਾ ਬੰਦਾ ਲੀਡਰ ਹੀ ਹੁੰਦਾ। ਛੋਟੀਆਂ ਤੋਂ ਲੈ ਕੇ ਵੱਡੀਆਂ ਫੈਡਰੇਸ਼ਨਾਂ, ਹੋਰ ਸਾਡੇ ਜਿੰਨੇ ਵੀ ਅਕਾਲੀ ਦਲ ਨੇ ਤੇ ਜਿੰਨੀਆਂ ਸਾਡੀਆਂ ਸੰਸਥਾਵਾਂ ਨੇ, ਟਕਸਾਲਾਂ ਨੇ, ਜਿੰਨੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਕੱਲ੍ਹ ਨੂੰ ਇਸ ਸਮਾਗਮ ਦੇ ਵਿੱਚ ਜ਼ਰੂਰ ਆਉਣ। ਤੇ ਇੱਕ ਗੱਲ ਇਹ ਆ ਕਿ ਉਹ ਆਪਣੀਆਂ ਰਾਏ ਤੇ ਆਪਣੀ ਸਲਾਹ ਵੀ ਮੋਰਚੇ ਨੂੰ ਦੇ ਕੇ ਜਾਣ ਕਿ ਇਹਨੂੰ ਸੁਚੱਜੇ ਢੰਗ ਨਾਲ ਕਿਵੇਂ ਚਲਾਇਆ ਜਾ ਸਕਦਾ ਹੈ ਤੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ, ਕਿਹੜੇ ਪ੍ਰੈਸ਼ਰ ਦੇ ਨਾਲ ਵੱਧ ਤੋਂ ਵੱਧ ਜਿਹੜਾ ਕਿ ਸਟੇਟ ਤੋਂ, ਇੰਡੀਅਨ ਸਟੇਟ ਤੋਂ ਉਹ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।